ਦੀ ਨਾਲ ਸਭ ਤੋਂ ਪਹਿਲਾਂ ਦਿਨੇਸ਼ ਬੱਬੂ ਅੱਗੇ ਹੁੰਦੇ ਨੇ, ਉਸ ਤੋਂ ਬਾਅਦ ਸੁਖਜਿੰਦਰ ਸਿੰਘ ਰੰਧਾਵਾ ਤੇ ਤੀਸਰੇ ਨੰਬਰ ਤੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਜੋ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਜਿਨ੍ਹਾਂ ਨੂੰ ਚੋਣ ਮੈਦਾਨ 'ਚ ਉਤਾਰਿਆ ਸੀ। ਤਾਂ ਲਗਾਤਾਰ ਜੇਕਰ ਦੇਖਿਆ ਜਾਵੇ ਤਾਂ ਲੀਡ ਜਿਹੜੀ ਆ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਕੋਲ ਟੁੱਟ ਨਹੀਂ ਪਾ ਰਹੀ ਵੇ। ਜੇਕਰ ਗੱਲ ਕੀਤੀ ਜਾਵੇ ਸੁਖਜਿੰਦਰ ਸਿੰਘ ਰੰਧਾਵਾ ਦੀ ਤਾਂ ਉਹ ਇੱਕ ਨੰਬਰ ਤੇ ਹੈ ਤੇ ਦੂਸਰੇ ਨੰਬਰ ਤੇ ਦਿਨੇਸ਼ ਬੱਬੂ ਹੈ। ਗੱਲਬਾਤ ਕਰ ਲਾਂਗੇ, ਵਿਧਾਇਕ ਦੇ ਬ੍ਰਦਰ ਨੇ। ਭਾਈ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ ਨਤੀਜੇ? ਬਹੁਤ ਸਾਰੇ ਕੰਮ ਕੀਤੇ ਸੀ, ਕੰਮ ਦੇ ਨਾਂ ਤੇ ਵੋਟ ਮੰਗਣ ਜਾਂਦੇ ਸੀ, ਪਰ ਲੋਕਾਂ ਦਾ ਜੇਕਰ ਦੇਖਿਆ ਜਾਵੇ ਤਾਂ ਫਤਵਾ ਕਿਸ ਤਰੀਕੇ ਨਾਲ ਨਿਕਲ ਰਿਹਾ? ਬਕਸੇ ਤੀਜੇ ਨੰਬਰ ਤੇ ਲੈ ਕੇ ਰੱਖ ਦਿੱਤਾ।
ਜੀ ਨਹੀਂ, ਇਹਦੇ ਵਿੱਚ ਵੀ ਜੇ ਦੇਖਿਆ ਜਾਏ ਵੱਡੇ ਭਾਜੀ, ਹਲੇ ਸਿਰਫ 4-5 ਰਾਊਂਡ ਚੱਲੇ ਆ। ਅਸੀਂ ਬਹੁਤੇ ਪਿੱਛੇ ਵੀ ਹੈ ਨਹੀਂ ਆ ਤੇ ਬਹੁਤੇ ਅੱਗੇ ਵੀ ਹੈ ਨਹੀਂ ਆ। ਸੋ ਥੋੜਾ ਜਿਹਾ 5-6 ਹਜ਼ਾਰ ਦੀ ਵੋਟ ਡਿਸਟੈਂਸ ਚੱਲ ਰਿਹਾ ਵਾ।
12,000 ਦੇ, 12,000।
ਓਕੇ ਓਕੇ, ਚਲੋ 12-15 ਹਜ਼ਾਰ ਦੇ ਵਿੱਚ ਵੀ ਹਲੇ 50% VOTING ਨਹੀਂ ਹੋਈ। ਬਾਕੀ ਜੋ ਲੋਕ ਕਹਿਣਗੇ ਜੀ, ਜੋ ਲੋਕਾਂ ਦਾ ਫਤਵਾ ਵਾ ਸਿਰ ਮੱਥੇ ਆ। ਬਾਕੀ ਮੈਂ ਫਿਰ ਵੀ ਇੱਥੇ ਖੜ ਕੇ ਵੀ ਧੰਨਵਾਦ ਬਟਾਲੇ ਵਾਲੇ ਲੋਕਾਂ ਦਾ ਕਰਨਾ ਚਾਹੂੰਗਾ, ਕਿਉਂਕਿ ਇਸ ਟਾਈਮ 6 ਰਾਊਂਡ ਹੋ ਗਏ ਆ, 6 ਰਾਊਂਡਾਂ ਦੇ ਵਿੱਚ ਅਸੀਂ ਲੀਡ ਕਰ ਰਹੇ ਹਾਂ ਜੀ। ਤੇ ਕਿਉਂਕਿ ਕਾਂਗਰਸ ਦੇ 7 ਐਮਐਲਏ ਸੀ ਤੇ ਬਾਕੀ ਫਿਰ ਵੀ ਜਿੱਥੇ ਹੋ ਸਕੇ ਪ੍ਰਚਾਰ ਕੀਤਾ, ਅਸੀਂ ਦੱਸਿਆ ਆਪਣੀ ਪਾਰਟੀ ਵੱਲੋਂ। ਬਾਕੀ ਫਿਰ ਵੀ ਅਸੀਂ ਹਲੇ ਤੱਕ ਬਹੁਤਾ ਪਿੱਛੇ ਵੀ ਨਹੀਂ ਆ ਤੇ ਬਹੁਤਾ ਅੱਗੇ ਵੀ ਨਹੀਂ ਆ। ਇਹ ਸਾਨੂੰ 10ਵੇਂ ਰਾਊਂਡ ਤੱਕ ਕਲੀਅਰ ਹੋਊਗਾ ਜੀ।
ਬਿਲਕੁਲ, ਜਿਸ ਤਰੀਕੇ ਨਾਲ 28,000 ਦੀ ਲੀਡ ਸੀ ਬਟਾਲੇ, ਉਮੀਦ ਕੀ ਲੱਗਦੀ ਤੁਹਾਨੂੰ?
ਸਰ, ਬਟਾਲਿਓ ਉਮੀਦ ਨਹੀਂ, ਬਟਾਲਿਓ ਫਾਈਨਲ ਆ ਜੀ। ਉਹ ਔਨ ਰਿਕਾਰਡ ਮੈਂ ਗੱਲ ਕਰ ਰਿਹਾ ਕਿਉਂਕਿ ਮੈਨੂੰ ਪਤਾ ਮੇਰੇ ਪਰਿਵਾਰਾਂ ਦਾ ਮੇਰੇ ਤੇ ਵਿਸ਼ਵਾਸ ਵਾ। ਉੱਥੋਂ ਤੇ ਅਸੀਂ ਹਲਕਾ ਜਿੱਤਦੇ ਪਏ ਆ ਜੀ, ਪਰ ਗੱਲ ਇੱਕ ਹਲਕੇ ਜਿੱਤਣ ਦੀ ਨਹੀਂ ਆ, ਗੱਲ ਸਰ ਸਾਨੂੰ 9 ਹਲਕੇ ਦਿੱਤੇ ਹੋਏ ਆ। ਸੋ ਕੋਸ਼ਿਸ਼ ਆ ਜੀ, ਬਾਕੀ ਲੋਕਾਂ ਦਾ ਫਤਵਾ ਜੀ, ਲੋਕ ਡਿਸਾਈਡ ਕਰਨਗੇ ਜੀ।
ਬਿਲਕੁਲ, ਕਿਸਮਤ ਅੱਜ ਖੁੱਲਣੀ ਹੈ। ਕਈਆਂ ਦੇ ਲੱਡੂ ਬਣੇ ਰਹੇ ਨੇ ਤੇ ਕਈਆਂ ਦੇ ਵੰਡੇ ਜਾਣੇ ਆ। ਤੁਸੀਂ ਦਿੱਤਾ ਆਰਡਰ ਲੱਡੂਆਂ ਲੱਡੂਆਂ ਦਾ?
ਨਹੀਂ ਸਰ, ਕਿਉਂਕਿ 6 ਜੂਨ ਘੱਲੂਘਾਰੇ ਕਰਕੇ ਜੇ ਮਹਾਰਾਜ ਨੇ ਕਿਰਪਾ ਵੀ ਕੀਤੀ, ਫਿਰ ਵੀ ਆਪਾਂ 7 ਤਰੀਕ ਨੂੰ ਹੀ ਆਪਾਂ ਐਂਟਰੀ ਕਰਾਂਗੇ ਜੀ ਸ਼ਹਿਰ, ਆਪਣੇ ਸੱਜਣਾਂ ਨੂੰ ਮਿਲਾਂਗੇ, ਕਿਉਂਕਿ 1984 ਵੇਲੇ ਵੀ ਬੜੇ ਹੀ ਇੱਕ ਪਰਿਵਾਰਾਂ ਨਾਲ ਧੱਕਾ ਹੋਇਆ ਸੀ, ਉਸ ਕਰਕੇ ਆਪਾਂ ਪਹਿਲਾਂ ਹੀ ਵਿਚਾਰ ਬਣਾਇਆ ਸੀ ਜੀ। ਧੰਨਵਾਦ ਜੀ।
ਬਿਲਕੁਲ, ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਬ੍ਰਦਰ ਨੇ ਸਾਡੇ ਨਾਲ ਨੇ, ਸੀਨੀਅਰ ਪੱਤਰਕਾਰ ਭੁਪਿੰਦਰ ਗਰੇਵਾਲ, ਗੱਲਬਾਤ ਕਰ ਲਾਂਗੇ। ਭੁਪਿੰਦਰ ਜੀ, ਕਿਸ ਤਰੀਕੇ ਨਾਲ ਵੇਖਦੇ ਹੋ ਅੱਜ ਦੇ ਨਤੀਜਿਆਂ ਦਾ ਰਿਜ਼ਲਟ? ਜੇਕਰ ਗੱਲ ਕੀਤੀ ਜਾਵੇ ਤਾਂ ਇੱਕਦਮ ਬਦਲਣੇ ਸ਼ੁਰੂ ਹੋ ਜਾਂਦੇ ਨੇ।
ਗੱਲ ਇਹ ਹੈ ਜੀ ਵੀ ਜਦੋਂ ਆਪਾਂ ਤੁਸੀਂ ਦੇਖਿਆ ਵੀ ਜਦੋਂ ਇਹ ਰੈਲੀਆਂ ਦਾ ਦੌਰ ਚੱਲ ਰਿਹਾ ਸੀ, ਅਨਾਉਂਸਮੈਂਟ ਹੋਈ ਸੀ, ਉਦੋਂ ਇਹ ਲੱਗਦਾ ਸੀ ਵੀ ਸਿਰਫ ਦੋਹਰਾ ਮੁਕਾਬਲਾ, ਜਿਹਦੇ ਚ ਕਾਂਗਰਸ ਤੇ ਆਪ ਨੂੰ ਗਿਣਿਆ ਜਾਂਦਾ ਸੀ ਤੇ ਬੀਜੇਪੀ ਨੂੰ ਕਿਤੇ ਗਿਣਿਆ ਨਹੀਂ ਜਾਂਦਾ ਸੀ, ਕਿਉਂਕਿ ਬੀਜੇਪੀ ਦੇ ਪਹਿਲਾਂ ਸਨੀ ਦਿਓਲ ਜੀ ਕਰਕੇ ਵੀ ਬੜਾ ਲੋਕਾਂ ਦਾ ਥੋੜਾ ਜਿਹਾ ਇਹ ਲੱਗਦਾ ਸੀ ਵੀ ਗੁੱਸਾ ਮਨ ਚ ਲੋਕਾਂ ਦੇ ਵੀ ਸ਼ਾਇਦ ਕਿਤੇ ਕਰਨਗੇ ਨਹੀਂ। ਪਰ ਜਿਹੜੇ ਹੁਣ ਰੁਝਾਨ ਆ ਰਹੇ ਨੇ, ਉਹਦੇ ਨਾਲ ਥੋੜਾ ਅਚੰਭਿਤ ਹੋ ਰਹੇ ਆ ਵੀ ਜਿਹੜੀ ਸੱਤਾਧਰ ਧਿਰ ਆ ਉਹ ਤੀਜੇ ਨੰਬਰ ਤੇ ਜਾ ਕੇ ਖਿਸਕ ਗਈ ਹੈ। ਔਰ ਚਲੋ ਸ਼੍ਰੋਮਣੀ ਅਕਾਲੀ ਦਲ ਤਾਂ ਪਹਿਲਾਂ ਹੀ ਹੈ ਨਹੀਂ ਸੀਗੀ ਉਹਦੇ 'ਚ ਫਾਈਟ 'ਚ, ਪਰ ਇਹਨਾਂ ਦਾ ਬੜਾ ਧੱਕਾ ਲੱਗਿਆ, ਕਿਉਂਕਿ ਲੋਕਾਂ ਦਾ ਇਹੀ ਕਹਿਣਾ ਸੀ ਵੀ ਆਪ ਤੇ ਕਾਂਗਰਸ, ਆਪ ਤੇ ਕਾਂਗਰਸ। ਪਰ ਇਸ ਵੇਲੇ ਬੱਬੂ ਜੀ ਜਿਹੜੇ ਇੱਕ ਕਹਿੰਦੇ ਹੁੰਦੇ ਨਾ ਸਰਪ੍ਰਾਈਜ਼ ਬਣ ਕੇ ਉੱਭਰੇ ਨੇ। ਔਰ ਜੇ ਆਪਾਂ ਲੀਡ ਗੱਲ ਕੀਤੀ ਜਾਵੇ ਵੀ ਸੁਖਜਿੰਦਰ ਰੰਧਾਵਾ ਜੀ, ਉਹ ਤਾਂ ਪਹਿਲਾਂ ਹੀ ਸੀਗਾ ਲੋਕਾਂ ਨੂੰ ਵੀ ਇਹਨਾਂ 'ਚ ਮੁਕਾਬਲਾ, ਉਹਨਾਂ ਦਾ ਤਾਂ ਪੱਕਾ ਹੀ ਪਤਾ ਸੀ ਵੀ ਉਹਨਾਂ ਦਾ ਲੀਡ ਟੁੱਟਣੀ ਨਹੀਂ।
ਪੂਰੀ ਬਦਲ ਗਏ ਜੀ, ਸਾਰੇ ਰੁਝਾਨ ਬਦਲ ਕੇ ਰੱਖਤੇ। ਲੋਕਾਂ ਦੇ ਜਿਹੜੀਆਂ ਕਿਆਸ ਲਾਈਆਂ ਸੀ, ਇਹ ਹੋਏਗਾ, ਉਹ ਹੋਏਗਾ, ਆਪ ਇਹ ਕਰੂਗੀ। ਔਰ ਤੁਸੀਂ ਜੇ ਪੂਰੇ ਆਪਾਂ ਇਕੱਲੇ Gurdaspur ਦੀ ਛੱਡ ਕੇ ਪੂਰੇ ਪੰਜਾਬ ਦੀ ਵੀ ਗੱਲ ਕਰੀਏ ਨਾ, ਆਪ 3 4 3 4 ਇੱਥੇ ਕੀ ਟਿਕੀ ਹੋਈ ਆ, ਇਹ ਤੋਂ ਵੱਧ ਨਹੀਂ। ਔਰ ਜਿੱਥੇ ਲੋਕ ਕਹਿੰਦੇ ਸੀ ਸ਼ਾਇਦ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਇੱਕ ਵੀ ਸੀਟ ਨਹੀਂ ਆਉਣੀ, ਉਹ ਵੀ ਇੱਕ ਜਾਂ ਦੋ ਤੇ ਚੱਲ ਰਹੀ ਹੈ, ਪਰ ਕਿੰਗ ਕਾਂਗਰਸ ਹੀ ਰਹੂਗੀ ਜੇ ਆਪਾਂ ਸਟੇਟ ਵਾਈਜ਼ ਗੱਲ ਕੀਤੀ ਜਾਵੇ।
ਜਿਸ ਤਰੀਕੇ ਨਾਲ ਮੈਂ ਅੱਗੇ ਉਹਨਾਂ ਨੂੰ, ਵਿਧਾਇਕ ਦੇ ਬ੍ਰਦਰ ਸੀ, ਉਹਨਾਂ ਨਾਲ ਵੀ ਗੱਲ ਕੀਤੀ ਕਿ ਕਈਆਂ ਦੇ ਲੱਡੂ ਬਣੇ ਰਹੇ ਨੇ, ਆਰਡਰ ਦਿੱਤੇ ਰਹੇ ਨੇ, ਕਈਆਂ ਦੇ ਵੰਡੇ ਜਾਣੇ ਆ ਅੱਜ।
ਲੱਡੂ ਤਾਂ ਜੀ ਤੁਸੀਂ ਹੁਣ ਕੀ ਕਹੀਏ, ਲੱਡੂ ਤਾਂ ਮੈਂ ਕੱਲ ਤੁਸੀਂ ਸੋਚੋ ਵੀ ਇੱਕ ਨਾ ਕੱਲ ਅੰਮ੍ਰਿਤਸਰ ਦੇ ਵਿੱਚ ਇੱਕ ਤੁਸੀਂ ਦੇਖੀ ਹੋਣੀ, ਉਹ ਬਹੁਤ ਵੱਡਾ ਜਿਹਾ ਲੱਡੂ ਬਣ ਕੇ ਨਾ ਉਹਦੇ ਉੱਪਰ ਲਿਖਿਆ ਹੋਇਆ ਸੀ, ਉਹ ਕਹਿੰਦੇ ਉਹਨੂੰ ਹੀ ਦੇਣਾ ਜੀ ਜਿਹੜਾ ਜਿੱਤੂਗਾ। ਮਤਲਬ ਉਹ ਕਹਿੰਦੇ ਜੀ ਸਾਨੂੰ ਇਹਦਾ ਕਿਸੇ ਨੇ ਨਹੀਂ ਆਰਡਰ ਦਿੱਤਾ, ਉਹ ਦਿੱਤਾ। ਲੱਡੂ ਤਾਂ ਜੀ ਅੱਜ ਕਈਆਂ ਦੇ ਵਿਚਾਰਿਆਂ ਦੇ ਫੁੱਟ ਜਾਣੇ ਆ ਤੇ ਕਈਆਂ ਦੇ ਬਣੇ ਕੀ ਉਹ ਵਿਚਾਰਿਆਂ ਦੇ ਲੱਡੂ, ਮੈਨੂੰ ਲੱਗਦਾ ਉਹਨਾਂ ਨੂੰ ਆਰਡਰ ਪਤਾ ਨਹੀਂ ਹੁਣ ਕਿੱਥੇ ਦੇਣਗੇ, ਉਹ ਤਾਂ ਹੁਣ ਪ੍ਰਮਾਤਮਾ ਜਾਣਦਾ। ਪਰ ਜਿਵੇਂ ਇਹਨਾਂ ਨੇ ਕਿਹਾ ਵੀ ਅਸੀਂ ਲੱਡੂ ਨਹੀਂ ਵੰਡਣੇ, ਚਲੋ ਇੱਕ ਸੋਚ ਚੰਗੀ ਆ ਵੀ ਘੱਲੂਘਾਰਾ ਕਰਕੇ ਆਪਾਂ ਨਹੀਂ ਕਰਨਾ ਸੈਲੀਬ੍ਰੇਸ਼ਨ, ਸਾਡਾ ਬਹੁਤ ਘਾਣ ਹੋਇਆ ਉਦੋਂ ਪੰਜਾਬੀਆਂ ਦਾ। ਪਰ ਜੇ ਦੇਖਿਆ ਜਾਵੇ ਇਸ ਵੇਲੇ ਜਿਹੜੇ ਰੁਝਾਨ ਆ, ਜਿਵੇਂ ਆਪਣੀ ਸੋਚ ਸੀਗੀ ਉਸ ਮੁਤਾਬਕ ਆ ਰਹੇ ਨੇ, ਪਰ ਵਿੱਚ ਥੋੜਾ ਜਿਹਾ ਜਿਹੜਾ ਸੱਤਾ ਧਿਰ ਹੁੰਦੀ ਆ ਉਹ ਹਮੇਸ਼ਾ ਉੱਪਰ ਜਾਂਦੀ ਹੁੰਦੀ ਆ, ਪਰ ਉਹ ਲੱਗਦਾ ਨਹੀਂ ਕਿਉਂਕਿ ਲੋਕਾਂ ਨੇ ਮੈਨੂੰ ਲੱਗਦਾ ਆਪਦੀਆਂ ਜਿਹੜੀਆਂ ਨੀਤੀਆਂ ਸੀ ਨਾ ਉਹਨੂੰ ਕਿਤੇ ਨਾ ਕਿਤੇ ਨਕਾਰਤਾ, ਜਿਹੜਾ ਇਸ ਵੇਲੇ ਲੱਗ ਰਿਹਾ। ਬਾਕੀ ਹਲੇ ਜੀ 12 ਵਜੇ ਤੱਕ ਸਥਿਤੀ ਪੂਰੀ ਕਲੀਅਰ ਹੋ ਜਾਏਗੀ, ਕਿਉਂਕਿ ਜਿਵੇਂ ਉਹਨਾਂ ਨੇ ਕਿਹਾ ਜੀ ਬਟਾਲਾ ਨਹੀਂ ਖੁੱਲਿਆ, ਪਰ ਗੱਲ ਜੀ ਇੱਥੇ 9 ਹਲਕਿਆਂ ਦੀ ਹੋ ਰਹੀ ਹੈ, ਇਕੱਲੇ ਬਟਾਲੇ ਦੀ ਨਹੀਂ।
ਨਾਲ ਦੀ ਨਾਲ ਅਸੀਂ ਜ਼ਰੂਰ ਗੱਲ ਕਰਾਂਗੇ, ਕਾਂਗਰਸੀ ਵਰਕਰ ਨੇ। ਭਾਈ ਸਾਹਿਬ, ਕਿਸ ਤਰੀਕੇ ਦੇਖਦੇ ਹੋ, ਸੁਖਜਿੰਦਰ ਸਿੰਘ ਰੰਧਾਵਾ ਅੱਗੇ ਚੱਲ ਰਹੇ ਨੇ ਤੁਹਾਡੇ?
ਪੂਰੀ ਲੀਡ ਕਰ ਰਹੇ ਨੇ ਜੀ ਔਰ ਬਹੁਤ ਭਾਰੀ ਲੀਡ ਨਾਲ ਜਿੱਤ ਰਹੇ ਆ ਜੀ, ਉਹ ਜਿੱਤਾਂਗੇ ਵੀ ਉਮੀਦ ਕਰਦੇ ਆ ਜੀ। ਔਰ ਇਕੱਲਾ Gurdaspur ਸੀਟ ਤੋਂ ਨੇ ਜੀ ਔਰ ਪੰਜਾਬ ਦੀਆਂ ਸਾਰੀਆਂ ਸੀਟਾਂ ਤੋਂ ਹੀ ਉਮੀਦ ਕਰਦੇ ਆ ਵੀ ਆਪਾਂ ਪੂਰੇ ਬਹੁਮਤ ਨਾਲ ਜਿੱਤਾਂਗੇ ਜੀ। ਔਰ ਆਲ ਇੰਡੀਆ ਵਿੱਚ ਵੀ ਕਾਂਗਰਸ ਦੀ ਸਰਕਾਰ ਬਣ ਰਹੀ ਹੈ ਔਰ ਰਾਹੁਲ ਗਾਂਧੀ ਜੀ ਸਾਡੇ ਪ੍ਰਧਾਨ ਮੰਤਰੀ ਆ ਰਹੇ ਨੇ ਜੀ।
ਜੇ ਆਪਾਂ ਗੱਲ ਕੀਤੀ ਜਾਵੇ, ਅਮਰਿੰਦਰ ਰਾਜਾ ਵੜਿੰਗ ਲੁਧਿਆਣੇ ਤੋਂ ਨੇ, ਉਹ ਜਦੋਂ ਸ਼ੁਰੂਆਤੀ ਰੁਝਾਨ ਆਏ ਸੀ ਉਦੋਂ ਕੁਝ ਵੋਟਾਂ ਤੋਂ ਪਿੱਛੇ ਚੱਲ ਰਹੇ ਸੀ, ਜਾਣੀ ਦੀ ਦਿਖਾਇਆ ਉਹਨਾਂ ਨੇ ਇਹ ਸੀਗਾ, ਉਹਦੇ ਬਾਅਦ ਚੋਂ ਸਡਨਲੀ ਉਹਨਾਂ ਨੇ ਲੀਡ ਫੜ ਲਈ ਹੈ। ਪਰ ਪੂਰੇ ਜੇ ਪੰਜਾਬ ਦੀ ਗੱਲ ਕੀਤੀ ਜਾਵੇ 6 ਜਾਂ 7 ਸੀਟਾਂ ਤੋਂ ਕਾਂਗਰਸ ਅੱਗੇ ਚੱਲ ਰਹੀ ਹੈ, ਪਰ ਸੱਤਾ ਧਿਰ ਦਾ ਬੜਾ ਦਾਅਵਾ ਸੀ 13-0 ਦਾ, ਉਹਨੂੰ ਕਿਵੇਂ ਵੇਖਦੇ ਹੋ?
<laughs> ਦੇਖੋ ਜੀ, ਕੋਈ ਵੀ ਪਾਰਟੀ ਹੈ, ਕੋਈ ਸੱਤਾ 'ਚ ਵਾ ਜਾਂ ਕੋਈ ਆਪੋਜੀਸ਼ਨ ਦਾ ਦਾਅਵਾ ਸਾਰੇ ਕਰਦੇ ਨੇ ਜੀ ਆਪੋ ਆਪਣਾ। ਔਰ ਰਾਜਾ ਵੜਿੰਗ ਜੀ ਸਾਡੇ ਦਿਲਾਂ ਦੀ ਧੜਕਣ ਨੇ ਔਰ ਪੰਜਾਬ ਦੇ ਯੂਥ ਨਾਲ ਬੜੇ ਬੱਝੇ ਹੋਏ ਸਾਡੇ ਕਹਿੰਦੇ ਲੀਡਰ ਨੇ, ਏਡਾ ਲੀਡਰ ਨੇ ਸਾਡੇ, ਔਰ ਪੂਰੇ ਲੀਡਰ ਨਾਲ ਕਵਾਂਗੇ ਜੀ ਲੁਧਿਆਣੇ ਤੋਂ ਵੀ ਉਹ ਜੇਤੂ ਨੇ ਜੀ ਔਰ ਜਿੱਤਣਗੇ ਜੀ।
ਨਹੀਂ, ਪਰ ਇਹ ਸਰਕਾਰ ਨੂੰ ਜਿਹੜੀ ਸੱਤਾਧਰ ਮੌਜੂਦਾ ਸਰਕਾਰ ਆ ਉਹਨੂੰ ਕਿਵੇਂ ਦੇਖਦੇ ਹੋ? ਜਿਹੜੀ 13-0 ਕਿੱਥੇ ਗਿਆ, ਮਤਲਬ 3 ਚ ਰਹਿ ਜਾਊਗਾ, 0 ਕੱਟੀ ਜਾਊਗੀ ਜਾਂ 1 ਕੱਟਿਆ ਜਾਊ, ਕੀ ਕਹਿਣਾ ਚਾਹੋਗੇ?
<laughs> ਉਹ ਤਾਂ ਤੁਹਾਡੇ ਸਾਰੇ ਸਾਹਮਣੇ ਆ ਜੀ। ਉਹ ਤੇ ਜਿਹੜਾ ਕੋਈ 26 ਮਹੀਨੇ ਦਾ 24 ਮਹੀਨੇ ਦਾ ਰਿਪੋਰਟ ਕਾਰਡ ਆ ਸਾਹਮਣੇ ਇਹਨਾਂ ਦਾ ਆਇਆ ਨਾ ਜੀ।
ਲੋਕਾਂ ਤੱਕ ਪਹੁੰਚਾ ਨਹੀਂ ਸਕੇ ਜੀ ਇਹ ਤੁਹਾਡੇ ਹਿਸਾਬ ਨਾਲ ਆਪਣੀਆਂ ਜਿਹੜੀਆਂ ਕੀਤੇ ਕੰਮ, ਇਹ ਕਹਿੰਦੇ ਅਸੀਂ ਕੰਮ ਦੇ ਸਿਰ ਤੇ ਵੋਟ ਲੈਣੀ ਹੈ।
ਜਿਹੜੇ ਕੰਮ ਕੀਤੇ ਤੁਹਾਡੇ ਸਾਰੇ ਸਾਹਮਣੇ ਨੇ ਜੀ। ਨਸ਼ੇ ਦਾ ਸਭ ਤੋਂ ਵੱਡਾ ਮੁੱਦਾ ਸੀ, ਉਹ ਚੱਕਿਆ ਸੀ ਇਹਨੇ, ਹਫ਼ਤੇ ਦੇ ਬਾਅਦ ਹਫ਼ਤੇ 'ਚ ਨਸ਼ਾ ਬੰਦ ਕਰ ਦਾਂਗੇ। ਅਜੇ ਤੱਕ ਇਹਨਾਂ ਕੋਲ ਨਸ਼ਾ ਬੰਦ ਨਹੀਂ ਆਇਆ ਜੀ। ਨਸ਼ਾ ਘਟਣ ਬਜਾਏ ਬਹੁਤ ਵੱਧ ਗਿਆ ਜੀ।
ਸੋ ਕੀ ਕਹਿਣਾ ਚਾਹੋਗੇ ਜੀ ਤੁਸੀਂ, ਕਿਵੇਂ ਵੇਖਦੇ ਹੋ ਜਿਹੜੇ ਜਿਹੜੇ ਰੁਝਾਨ ਆ ਰਹੇ ਨੇ? ਸਾਡੇ ਹਿਸਾਬ ਨਾਲ ਥੋੜਾ ਬਹੁਤਾ ਇੱਧਰ ਉੱਧਰ ਹੋਇਆ, ਪਰ ਤੁਸੀਂ ਕੀ ਕਹੋਗੇ?
ਦੇਖੋ, ਲੋਕ ਕਹਿੰਦੇ ਸੀ ਜੀ ਭਾਰਤੀ ਜਨਤਾ ਪਾਰਟੀ Gurdaspur ਦੇ ਵਿੱਚ ਕਿਤੇ ਦਿਖਾਈ ਨਹੀਂ ਦੇ ਰਹੀ। ਅੱਜ ਤੁਸੀਂ ਦੇਖੋ, ਮੁਕਾਬਲਾ ਹੀ ਭਾਰਤੀ ਜਨਤਾ ਪਾਰਟੀ ਤੇ ਕਾਂਗਰਸ ਦਾ ਹੋ ਰਿਹਾ।
ਇਹੀ ਕਿਉਂਕਿ ਦੇਖੋ, ਪਹਿਲਾਂ ਸਾਨੂੰ ਸਾਡੇ ਕੀ ਮਤਲਬ ਲੋਕਾਂ ਦੇ, ਅਸੀਂ ਤਾਂ ਲੋਕਾਂ ਦੇ ਵਿਊ ਦੇ ਹਿਸਾਬ ਨਾਲ ਚੱਲਦੇ ਹਾਂ। ਆਪਾਂ ਡਿਬੇਟ ਵੀ ਕੀਤੀ ਸੀ ਉਦੋਂ, ਤੁਹਾਨੂੰ ਯਾਦ ਹੋਵੇ, ਔਰ ਇਹੀ ਰੁਝਾਨ ਆ ਰਹੇ ਸੀ ਵੀ ਬੀਜੇਪੀ ਤੀਜੇ ਨੰਬਰ ਤੇ, ਕਿਉਂਕਿ ਕਿਤੇ ਨਾ ਕਿਤੇ ਸਨੀ ਦਿਓਲ ਜੀ ਦਾ ਗੁੱਸਾ ਸੀਗਾ ਲੋਕਾਂ ਦੇ ਮਨ 'ਚ। ਦੇਖੋ, ਉਹ ਜਾਇਜ਼ ਵੀ ਆ, ਕਿਉਂਕਿ ਇੱਕ ਆਪਾਂ ਚੁਣ ਕੇ ਭੇਜੀਏ, ਮੰਨ ਲਓ ਬੱਬੂ ਜੀ ਆਉਂਦੇ ਨੇ, ਬੱਬੂ ਜੀ ਦਿਖਣੀ ਨਾ, ਤੁਹਾਨੂੰ ਵੀ ਗੁੱਸਾ ਲੱਗੂ, ਸਾਨੂੰ ਵੀ ਲੱਗੂ। ਪਰ ਜਿਹੜਾ ਲੋਕਾਂ ਦਾ ਰੁਝਾਨ ਇਸ ਵੇਲੇ ਦੇਖਿਆ ਜਾਵੇ ਵੀ ਮੁਕਾਬਲਾ ਫਸਵਾਂ ਵਾ ਔਰ ਦੋਨਾਂ 'ਚ ਕਦੇ ਤੁਸੀਂ ਉੱਪਰ ਕਦੇ ਉਹ ਉੱਪਰ, ਮਤਲਬ ਕਦੇ ਬੀਜੇਪੀ ਤੇ ਕਦੇ ਕਾਂਗਰਸ ਉੱਪਰ, ਪਰ ਜਿਹੜੀ ਸੱਤਾ ਧਿਰ ਆ ਉਹਨੂੰ ਕਿਵੇਂ ਵੇਖਦੇ ਹੋ? ਤਾਂ 13-0 ਦਾ ਨਾਅਰਾ ਲਾ ਰਹੀ ਸੀ।
ਦੇਖੋ, ਇਹ ਸਰਕਾਰ ਆਪਣੇ ਵਾਅਦੇ ਪੂਰੇ ਨਹੀਂ ਕਰ ਪਾਈ ਔਰ ਲੋਕਾਂ ਦੇ ਵਿੱਚ ਖਰਾ ਨਹੀਂ ਉਤਰ ਪਾਈ ਔਰ ਲੋਕ ਇਸ ਗੱਲ ਦਾ VOTING ਕਰਕੇ ਉਹਨੂੰ ਜਵਾਬ ਦੇ ਰਹੇ ਆ।
ਪਰ ਜੇ ਤੁਹਾਨੂੰ ਲੱਗਦਾ ਵੀ ਫਤਵਾ ਬੱਬੂ ਜੀ ਨੂੰ ਮਿਲਦਾ, ਆਪਾਂ ਪੂਰੀ ਡਿਊਟੀ ਦੇਵਾਂਗੇ ਇੱਥੇ ਕਿ ਸਨੀ ਦਿਓਲ ਜੀ ਹੁਣ ਦਿਖਣੇ ਨਹੀਂ?
ਦੇਖੋ, ਲਗਾਤਾਰ ਤਿੰਨ ਵਾਰ ਐਮਐਲਏ ਰਹੇ ਆ ਉੱਥੇ ਔਰ ਜੇ ਉਹਨਾਂ ਨੂੰ ਤਿੰਨ ਵਾਰ ਲੋਕਾਂ ਨੇ ਐਮਐਲਏ ਬਣਾਇਆ ਤਾਂ ਮਤਲਬ ਉੱਥੇ ਉਹਨਾਂ ਦੀ ਪ੍ਰੈਜ਼ੈਂਸ ਰਹੀ ਹੈ, ਡਿਪਟੀ ਸਪੀਕਰ ਰਹੇ ਨੇ। ਔਰ ਦੂਸਰਾ, ਸੰਨੀ ਦਿਓਲ ਦੀ ਆਪਾਂ ਬਾਰ-ਬਾਰ ਗੱਲ ਕਰਦੇ ਹਾਂ। ਦੇਖੋ, ਅਗਰ ਕਿਤੇ ਥੋੜੀ ਬਹੁਤੀ ਕੋਈ ਕਮੀ ਪੇਸ਼ੀ ਰਹਿ ਗਈ ਹੈ, ਕੋਈ ਐਸਕੇਲੇਸ਼ਨ ਖੜੀ ਕੀਤੀ ਹੈ, ਦੇਖੋ, ਇੱਕ ਵਿਰੋਧੀ ਧਿਰ ਦੀ ਇੱਕ ਰਾਜਨੀਤੀ ਹੁੰਦੀ ਹੈ, ਠੀਕ ਹੈ ਨਾ? ਪਾਰਟੀ ਨੇ ਇੱਕ ਮੰਡਲ ਸਤਰ ਦਾ ਕਾਰਜਕਰਤਾ ਇੱਕ ਉਮੀਦਵਾਰ ਦਿੱਤਾ ਤੁਹਾਨੂੰ ਲੋਕ ਸਭਾ ਦਾ, ਠੀਕ ਹੈ। ਦਿਨੇਸ਼ ਬੱਬੂ ਜੀ ਅਜੇ ਤੇ ਕੁਝ ਵੀ ਨਹੀਂ ਹੈ, ਅਜੇ ਤੇ 2-3 ਹਜ਼ਾਰ ਦੀ ਲੀਡ ਚੱਲ ਰਹੀ ਹੈ, ਅਜੇ ਤੇ ਤਿੰਨ ਰਾਊਂਡ ਹੋਏ ਆ, ਅਜੇ ਤੇ ਰਾਊਂਡ ਹੋਣੇ ਆ, ਭਾਰਤੀ ਜਨਤਾ ਪਾਰਟੀ ਤੋਂ ਜਿੱਤ ਦਰਜ ਕਰੇਗੀ Gurdaspur.
ਸੋ ਕੀ ਕਹਿਣਾ ਚਾਹੋਗੇ ਜਤਿੰਦਰ ਜੀ, ਜਿਵੇਂ ਵੱਖ-ਵੱਖ ਆਪਾਂ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਉਹਨਾਂ ਨਾਲ ਗੱਲਾਂ ਕੀਤੀਆਂ ਨੇ ਔਰ ਸਭ ਆਪਣੀ ਆਪਣੀ ਜਿੱਤ ਦਾ ਦਾਅਵਾ ਕਰਦੇ ਨੇ, ਪਰ ਦੇਖਿਆ ਜਾਂਦਾ ਇਹ ਆ ਵੀ ਜਦੋਂ ਨਾ ਕੋਈ ਬੰਦਾ ਜਿੱਤ ਜਾਂਦਾ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ, ਠੀਕ ਹੈ, ਹਰ ਕੋਈ ਕਹਿੰਦਾ ਵੀ ਮੈਂ ਚੰਗਾ ਦੂਜਾ ਮਾੜਾ, ਤੁਸੀਂ ਕੀ ਦੇਖਦੇ ਹੋ ਵੀ ਇਹ ਫਿਰ ਲੋਕਾਂ ਨਾਲ ਖਿਲਵਾੜ? ਮੇਰੇ ਹਿਸਾਬ ਨਾਲ ਲੋਕਾਂ ਦਾ ਜਿਹੜਾ ਵਿਸ਼ਵਾਸ ਹੁੰਦਾ ਆਪਣੇ ਕੈਂਡੀਡੇਟ ਪ੍ਰਤੀ ਵੀ ਸਾਡਾ ਇਹ ਕੁਝ ਕਰੂਗਾ, ਅਸੀਂ ਇਹਨੂੰ ਵੋਟ ਪਾ ਕੇ ਜਿਤਾਈਏ, ਸਾਡੀ ਆਵਾਜ਼ ਬਣੂਗਾ, ਸਾਡੀ ਆਵਾਜ਼ ਬੁਲੰਦ ਕਰੂਗਾ, ਪਰ ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਹੋ ਜਾਂਦੀਆਂ ਮਾਯੂਸ ਹੋ ਜਾਂਦੇ ਆ ਲੋਕ, ਉਹਨੂੰ ਕਿਵੇਂ ਵੇਖਦੇ ਹੋ ਤੁਸੀਂ?
ਬਿਲਕੁਲ, ਜਿਸ ਤਰੀਕੇ ਨਾਲ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਹੈ, ਉਹਨਾਂ ਨੇ ਆਪਣਾ ਕੈਂਡੀਡੇਟ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਉਤਾਰਿਆ ਚੋਣ ਮੈਦਾਨ 'ਚ। ਜੇਕਰ ਵਿਕਾਸ ਕਾਰਜਾਂ ਦੀ ਗੱਲ ਕੀਤੀ ਜਾਵੇ ਤਾਂ ਦਾਅਵਾ ਸੀ ਉਹਨਾਂ ਦਾ ਕਿ ਵਿਕਾਸ ਕਾਰਜ ਬਹੁਤ ਸਾਰੇ ਕੀਤੇ ਗਏ ਨੇ, ਪਰ ਲੋਕਾਂ ਨੇ ਅੱਖੋਂ ਪਰੋਖੇ ਕਿਉਂ ਕੀਤਾ? ਸਵਾਲ ਤਾਂ ਇੱਥੇ ਇਹ ਖੜਾ ਹੁੰਦਾ, ਜਾਂ ਤਾਂ ਲੋਕਾਂ ਨੂੰ ਆਮ ਆਦਮੀ ਪਾਰਟੀ ਦੀ ਨੀਤੀ ਪਸੰਦ ਨਹੀਂ ਆਈ ਤੇ ਜਾਂ ਫਿਰ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਪਸੰਦ ਨਹੀਂ ਆਇਆ, ਕਿਉਂਕਿ ਜੇਕਰ ਗੱਲ ਕੀਤੀ ਜਾਵੇ ਤਾਂ ਵਿਕਾਸ ਕਾਰਜਾਂ ਵੱਲੋਂ ਬਟਾਲੇ ਸ਼ਹਿਰ ਦੇ ਵਿੱਚ ਕੋਈ ਕਿਸੇ ਤਰੀਕੇ ਦੀ ਕਮੀ ਨਹੀਂ ਹੈਗੀ।
ਜਿਹੜੇ 75 ਸਾਲਾਂ ਦੇ ਕੰਮ ਸੀ, ਉਹ ਵੀ ਉਹਨਾਂ ਵੱਲੋਂ ਕੀਤੇ ਗਏ ਨੇ ਤੇ ਲਗਾਤਾਰ ਉਹਨਾਂ ਵੱਲੋਂ ਘਰ ਘਰ ਜਾ ਕੇ ਪ੍ਰਚਾਰ ਵੀ ਇਹੋ ਕੀਤਾ ਜਾ ਰਿਹਾ। ਹਰ ਸਟੇਜ ਦੇ ਉੱਤੇ ਸੰਬੋਧਿਤ ਕਰਕੇ ਇਹੋ ਕਿਹਾ ਜਾ ਰਿਹਾ ਕਿ ਜੇਕਰ ਮੈਂ ਕੰਮ ਕੀਤੇ ਆ ਤਾਂ ਮੈਨੂੰ ਵੋਟ ਪਾਇਓ। ਠੀਕ ਆ, ਲੋਕਾਂ ਨੇ ਅੱਖੋਂ ਪਰੋਖੇ ਕਿਉਂ ਕੀਤਾ, ਇਹ ਤਾਂ ਹੁਣ ਲੋਕ ਜਾਣਦੇ ਨੇ। ਜਾਂ ਤਾਂ ਲੋਕਾਂ ਨੂੰ ਆਮ ਆਦਮੀ ਪਾਰਟੀ ਦਾ ਨਹੀਂ ਗੱਲ ਬਣੀ ਤਾਂ ਜਾਂ ਫਿਰ ਵਿਧਾਇਕ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਨਾਲ ਕਿਤੇ ਨਾ ਕਿਤੇ ਨਾਰਾਜ਼ਗੀ ਜਿਹੜੇ, ਇਸ ਕਰਕੇ ਉਹ ਤੀਸਰੇ ਨੰਬਰ ਤੇ ਚੱਲ ਰਿਹਾ। ਕਿਉਂਕਿ ਮੁਕਾਬਲਾ ਸਟਾਰਟਿੰਗ ਤੇ ਦੇਖਿਆ ਜਾਵੇ ਤਾਂ ਲੋਕਾਂ ਦੇ ਵਿੱਚ ਇਹੋ ਸੀ ਕਿ ਮੁਕਾਬਲਾ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿੱਚ ਆ, ਕਿਉਂਕਿ ਦੂਸਰੇ ਪਾਸੇ ਇੱਕ ਵੱਡਾ ਚਿਹਰਾ ਸੀ, ਡਿਪਟੀ ਸੀਐਮ ਸੀ, ਪਰ ਇੱਥੇ ਇੱਕ ਸਾਰਾ ਕੁਝ ਫੇਰ ਬਦਲ ਹੋ ਗਿਆ, ਉਲਟਾ ਹੀ ਹੋ ਗਿਆ। ਦਿਨੇਸ਼ ਬੱਬੂ ਭਾਜਪਾ ਨਾਲ ਮੁਕਾਬਲਾ ਕਾਂਗਰਸ ਦਾ, ਤੀਸਰੇ ਨੰਬਰ ਤੇ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਆ ਰਹੀ ਹੈ। ਸੋ ਲੋਕਾਂ ਦਾ ਰੁਝਾਨ ਦੇਖਣ 'ਚ ਹੈ ਕਿ ਲੋਕਾਂ ਦਾ ਰੁਝਾਨ ਚਾਹੇ ਤੇ ਆਮ ਆਦਮੀ ਪਾਰਟੀ ਤੋਂ ਉੱਠਦਾ ਨਜ਼ਰ ਆ ਰਿਹਾ ਵਾ, ਜਿਸ ਕਰਕੇ ਸਾਰੇ ਸਮੀਕਰਨ ਬਦਲ ਰਹੇ। ਜੇ ਪੰਜਾਬ ਭਰ ਦੀ ਗੱਲ ਕਰੀਏ, ਪੰਜਾਬ 'ਚ ਵੀ ਇਸੇ ਤਰੀਕੇ 3 ਤੋਂ 4 ਸੀਟਾਂ ਦੇ ਆਮ ਆਦਮੀ ਪਾਰਟੀ, 13-0 ਵਾਲਾ ਜਿਹੜਾ ਨਾਰਾ ਸੀ ਉਹ ਕਿਤੇ ਨਾ ਕਿਤੇ ਸੱਚ ਹੁੰਦਾ ਸਾਬਿਤ ਨਹੀਂ ਦਿਖਾਈ ਦੇ ਰਿਹਾ।
ਮੈਨੂੰ ਲੱਗਦਾ ਜੀ ਜਿਹੜਾ 13-0 ਦਾ ਨਾਰਾ ਸੀ, ਮੈਨੂੰ ਲੱਗਦਾ ਵੀ ਸੀਐਮ ਸਾਹਿਬ ਸਿਰਫ ਉਹ ਆਪਾਂ ਜਿਵੇਂ ਕਹਿ ਦਿੰਦੇ ਆ ਨਾ ਵੀ ਪੰਜਾਬੀ ਦੇ ਵਿੱਚ ਵੀ ਉੱਪਰ ਉੱਪਰ ਹੀ ਗੱਲਾਂ ਕਰਦੇ ਰਹੇ। ਮੈਨੂੰ ਲੱਗਦਾ ਗਰਾਊਂਡ ਰਿਐਲਿਟੀ ਉਹਨਾਂ ਨੇ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ। ਹੁਣ ਕਿਉਂ ਨਹੀਂ ਕੀਤੀ ਉਹਨਾਂ ਨੂੰ ਜ਼ਿਆਦਾ ਪਤਾ, ਕਿਉਂਕਿ ਉਹ ਜ਼ਿਆਦਾ ਸਮਝਦਾਰ ਆ। ਅਸੀਂ ਤਾਂ ਚਲੋ ਸੱਤਾਧਾਰ ਨਹੀਂ ਹੈਗੇ ਸੱਤਾਧਾਰੀ, ਪਰ ਅਸੀਂ ਜਿੰਨੀ ਕੁ ਸਾਡੀ ਗਰਾਊਂਡ ਰਿਪੋਰਟ ਹੈ ਉਸ ਹਿਸਾਬ ਨਾਲ ਅਸੀਂ ਇਹ ਦੇਖਦੇ ਹਾਂ ਵੀ ਜੋ ਇਸ ਟਾਈਮ ਰੁਝਾਨ ਚੱਲ ਰਹੇ ਨੇ। ਔਰ ਜੇ ਆਪਾਂ ਇੰਡੀਆ ਲੈਵਲ ਤੇ ਵੀ ਦੇਖਿਆ ਜਾਵੇ, ਜਿਵੇਂ ਬੀਜੇਪੀ ਕਹਿੰਦੀ ਸੀ ਅਬ ਕੀ ਬਾਰ 400 ਪਾਰ, ਉਹ ਮੇਰੇ ਹਿਸਾਬ ਨਾਲ 260 270 ਤੋਂ ਹਾਲੇ ਤੱਕ ਸਿਰਫ ਰੁਝਾਨ ਆ ਰਹੇ ਨੇ। ਕੋਈ ਉਹਨਾਂ ਦੀ ਵਿਜੇਤਾ ਸੀਟ, ਕੋਈ ਜਿੱਤੀ ਹੋਈ ਕੋਈ ਸੀਟ ਨਹੀਂ ਹੈਗੀ, ਸਿਰਫ ਇੱਕ ਰੁਝਾਨ ਆ ਰਿਹਾ।
ਆ ਵੀ ਤਾਂ
ਪਰ ਜੇ ਦੂਜੇ ਇੰਡੀਆ ਗੱਠਜੋੜ ਨੂੰ ਦੇਖਿਆ ਜਾਵੇ, ਉਹ ਵੀ 200 ਪਲੱਸ ਤੇ ਬੈਠੇ ਨੇ। ਕਹਿਣ ਦਾ ਮਤਲਬ ਇਹ ਦੇਖਣ ਵਾਲਾ ਹੋਏਗਾ ਜਿਹੜਾ 12 ਵਜੇ ਦੇ ਬਾਅਦ ਚੋਂ ਵੀ ਜਿਹੜਾ ਊਂਠ ਕਿਸ ਕਰਵਟ ਬਹਿੰਦਾ ਹੈ, ਕਿਉਂਕਿ ਕਹਿਣੀ ਤੇ ਕਰਨੀ 'ਚ ਬੜਾ ਫਰਕ ਹੈ। ਇਹ ਤਾਂ ਹੁਣ ਆਉਣ ਵਾਲਾ ਟਾਈਮ ਹੀ ਦੱਸੇਗਾ। ਸੋ ਆਪਾਂ ਹੋਰ ਵੀ ਕਿਸੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਮੈਨੂੰ ਲੱਗਦਾ ਨਹੀਂ, ਸਭ ਬਿਜ਼ੀ ਨੇ। ਔਰ ਤੁਹਾਨੂੰ ਪਤਾ ਵੀ ਟਾਈਮ ਦੇ ਨਾਲ ਤੁਹਾਨੂੰ ਪਤਾ ਲੋਕ ਦੂਰ ਹੋ ਜਾਂਦੇ ਆ, ਕਿਉਂਕਿ ਜਦੋਂ ਥੋੜਾ ਥੱਲੇ ਜਾਣ ਲੱਗ ਜਾਂਦੇ ਲੋਕ ਥੋੜਾ ਜਿਹਾ ਕੰਨੀ ਵੱਟ ਜਾਂਦੇ ਨੇ। ਔਰ ਜੇ ਆਪਾਂ ਇੱਧਰ ਦੇਖੀ ਜਾਈਏ, ਮੈਂ ਦਿਖਾਵਾਂ ਵੀ ਆਪ ਦੇ ਵੀ ਜਿਹੜੇ ਵਲੰਟੀਅਰ ਨੇ ਉਹ ਦੇਖੋ ਬੈਠੇ ਨੇ, ਸੋ ਗੱਲਾਂ ਕਰ ਰਹੇ ਨੇ, ਖਾਣ ਪੀਣ ਹੋ ਰਿਹਾ। ਚਲੋ ਇੰਜੋਏ ਕਰਨਾ ਚਾਹੀਦਾ, ਵਧੀਆ ਟਾਈਮ ਪਾਸ ਵੀ ਹੋਣਾ ਚਾਹੀਦਾ।
ਸੋ ਜਿਸ ਤਰੀਕੇ ਨਾਲ ਅਸੀਂ ਆਪਣੇ ਦਰਸ਼ਕਾਂ ਤੱਕ ਗਰਾਊਂਡ ਜ਼ੀਰੋ ਰਿਪੋਰਟ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਉਸੇ ਤਰੀਕੇ ਨਾਲ ਅਸੀਂ ਲਗਾਤਾਰ ਅਪਡੇਟ ਆਪਣੇ ਦਰਸ਼ਕਾਂ ਨੂੰ ਦਿੰਦੇ ਰਵਾਂਗੇ। ਆਪਣੇ ਸਹਿਯੋਗੀ ਭੁਪਿੰਦਰ ਗਰੇਵਾਲ ਦੇ ਨਾਲ ਬੋਬੀ, ਕੈਮਰਾਮੈਨ ਜਤਿੰਦਰ ਕੁੰਡਲ, dailypostpunjabi, Gurdaspur.